ਗਈ ਤਾਂ ਮੈਕਡੋਨਲਡਸ ਫਰੈਂਚਾਈਜ਼ ਖਾਣ ਸੀ, ਮੀਲ ਖਾਣ, ਪਰ ਇੱਕ ਬੱਚਾ ਨਜ਼ਰ ਆ ਗਿਆ, ਕਿਸੇ ਮਾਲੀ ਦਾ ਬੱਚਾ ਲੱਗਦਾ। ਹੱਥ 'ਚ ਕੈਂਚੀ ਤਾਂ ਦੇਖੋ, ਉਹਦੇ ਕੱਦ ਤੋਂ ਲਗਭਗ ਕੱਦ ਜਿੱਡੀ। ਉਹ ਬੱਚਾ, ਲੱਗ ਨਾ ਜਾਏ ਤੇਰੇ। ਮੈਂ ਦੇਖਦੀ ਰਹਿ ਗਈ, ਮੈਂ ਉਹਨੂੰ ਫੋਲੋ ਕਰਨ ਲੱਗ ਪਈ। ਮੈਂ ਉਹਨੂੰ ਪੁੱਛਿਆ, ਕਿੱਥੇ ਤੇਰੇ ਮੰਮੀ ਪਾਪਾ, ਤੂੰ ਸਮਾਨ ਦੇਣ ਚੱਲਾਂ? ਕਹਿੰਦਾ, ਪਾਪਾ ਮੇਰਾ ਉੱਥੇ ਆ, ਮੰਮੀ ਮੇਰੇ ਉੱਥੇ, ਉਹ ਆ ਗਈ ਮੇਰੀ ਮਾਂ। ਸੱਚਮੁੱਚ ਉਹਦੀ ਮਾਂ ਆ ਗਈ ਸੀ। ਦੇਖੋ, ਮਜ਼ਦੂਰ ਦਾ ਬੱਚਾ, ਕਿਰਤੀ ਦਾ ਬੱਚਾ, ਕਿਸਾਨ ਕਾਮੇ ਦਾ ਬੱਚਾ ਆਪਣੀ ਮਾਂ ਦੀ ਮਦਦ ਕਰਾ ਰਿਹਾ, ਕੈਂਚੀ ਚੱਕ ਕੇ ਦੇਣ ਜਾ ਰਿਹਾ। ਉਹ ਜੋ ਮੈਕਡੋਨਲਡਸ ਲੱਗੇ ਆ, ਅਮੀਰਾਂ ਦੇ ਬੱਚੇ ਜਿੱਥੇ ਆਉਂਦੇ ਆ, ਉੱਥੇ ਕੰਮ ਕਰ ਰਿਹਾ ਇੱਕ ਮਜ਼ਦੂਰ। ਸੋ ਅਠੱਤਰ ਸਾਲ ਬਾਅਦ ਵੀ ਇੱਕ ਗਰੀਬ ਗਰੀਬ ਆ, ਇੱਕ ਅਮੀਰ ਅਮੀਰ ਆ। ਸਾਮਰਾਜਵਾਦ ਸਮਾਜਵਾਦ ਚ ਨਹੀਂ ਬਦਲ ਪਾਇਆ। ਦੇਖੋ ਮੈਕਡੋਨਲਡਸ ਦੀ, ਇੱਥੇ ਅਮੀਰਾਂ ਦੇ ਨਿਆਣੇ ਆਉਂਦੇ ਆ, ਖਾ ਪੀ ਕੇ ਮਹਿੰਗੀਆਂ ਮਹਿੰਗੀਆਂ ਕਾਰਾਂ 'ਚ ਘੁੰਮਦੇ ਘੁਮਾਉਂਦੇ ਆ। ਚਲੋ ਜੀ, ਉਹ ਬੱਚਾ ਬੜਾ ਖੁਸ਼ ਸੀ ਆਪਣੇ ਮਾਂ ਪਿਓ ਨਾਲ ਕੰਮ ਕਰਾ ਕੇ। ਮੇਰੇ ਮਨ 'ਚ ਇਸ ਬੱਚੇ ਦੀ ਛਾਪ ਛੱਡ ਗਈ। ਅੰਦਰ ਤਾਂ ਮੈਂ ਕੁਝ ਖਾ ਰਹੀ ਸੀ, ਪਰ ਮੇਰਾ ਦਿਲ ਕਰ ਰਿਹਾ ਸੀ ਕਿ ਇਸ ਬੱਚੇ ਨੇ ਬਾਹਰ ਕੁਛ ਰੀਝਾਂ ਹੋਣਗੀਆਂ ਕਿ ਅੰਦਰ ਲੋਕ ਪਤਾ ਨਹੀਂ ਕੀ ਖਾ ਕੇ ਬਾਹਰ ਆਉਂਦੇ ਆ। ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਉਸ ਬੱਚੇ ਨੂੰ ਇਸ ਵਿੱਚੋਂ ਇੱਕ ਮੀਲ ਦੇਣਾ। ਦੋ ਮੀਲ ਆਰਡਰ ਕੀਤੇ ਸੀ। ਮੇਰਾ ਮੈਂ ਖਾਧਾ ਤਾਂ ਸੀ ਸਭ ਕੁਝ, ਪਰ ਬਾਰ-ਬਾਰ ਬੱਚੇ ਦਾ ਖਿਆਲ ਆ ਰਿਹਾ ਸੀ। ਬਾਰ-ਬਾਰ ਉਸਦੀ ਆਪਣੇ ਮਾਪਿਆਂ ਨਾਲ ਹੈਲਪ ਕਰਾਉਣ ਦੀ, ਉਹ ਛੋਟੀ ਕੈਂਚੀ ਲਿਜਾਂਦੇ ਦਾ ਚਿਹਰਾ ਨਜ਼ਰ ਆ ਰਿਹਾ ਸੀ। ਮੈਂ ਇੱਕ ਪੂਰਾ ਪੋਟੈਟੋ ਚਿਪਸ ਦਾ ਪੈਕਟ ਲੈ ਕੇ ਉਸ ਬੱਚੇ ਨੂੰ ਲੱਭਣ ਗਈ। ਉਹ ਆਪਣੀ ਮਾਂ ਨਾਲ ਰੋਟੀ ਖਾ ਰਿਹਾ ਸੀ। ਦੇਖੋ ਕਿੱਦਾਂ ਭੱਜਾ ਆਇਆ, ਕਿਉਂਕਿ ਉਸ ਦੀ ਇੱਕ ਲਾਲਸਾ ਸੀ, ਅੱਜ ਉਸ ਦੀ ਇੱਕ ਇੱਛਾ ਪੂਰਨ ਹੋਣ ਜਾ ਰਹੀ ਸੀ। ਮੈਂ ਉਸ ਨੂੰ ਕਿਹਾ, ਦੌੜ ਕੇ ਆ, ਦੌੜ ਕੇ ਆ, ਪਰ ਉਹ ਆਇਆ ਨਹੀਂ। ਉਹ ਇੰਨਾ ਖੁਸ਼, ਉਹਦੇ ਚਿਹਰੇ ਤੇ ਖੁਸ਼ੀ ਦੇਖਣ ਵਾਲੀ ਸੀ। ਕੈਮਰਾਮੈਨ ਨੂੰ ਕਲੋਜ਼ ਅਪ ਉਸ ਦੇ ਚਿਹਰੇ ਦਾ ਕਿਹਾ ਸੀ ਜ਼ਰੂਰ ਲਈਂ, ਪਰ ਉਸ ਨੂੰ ਲੈਣਾ ਨਹੀਂ ਆਇਆ। ਖੈਰ, ਉਹ ਬੱਚਾ ਖੁਸ਼ ਸੀ। ਮੈਂ ਉਸ ਦੀ ਮਾਂ ਨੂੰ ਧੰਨਵਾਦ ਕਰਨ ਗਈ ਉਹਦੀ ਮਾਂ ਦਾ ਕਿ ਆਪਣੇ ਬੱਚੇ ਨੂੰ ਤੁਸੀਂ ਬਹੁਤ ਚੰਗੇ ਸੰਸਕਾਰ ਦਿੱਤੇ ਆ, ਮਾਂ ਪਿਓ ਦੀ ਉਹ ਮਦਦ ਕਰ ਰਿਹਾ, ਇਹਨੂੰ ਚੰਗਾ ਕੰਮ ਸਿਖਾਓ। ਕਾਸ਼ ਇਸ ਬੱਚੇ ਨੂੰ ਸਾਰੇ ਆਮਦਨ ਇੰਨੀ ਹੁੰਦੀ ਇਸ ਦੇ ਪਿਤਾ ਦੀ ਕਿ ਇਹ ਵੀ ਆਈਏਐਸ ਜਾਂ ਪੀਸੀਐਸ ਅਫਸਰ ਬਣ ਸਕਦਾ।